ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ, ਜੋ ਕਿ ਸਰਦੀ ਦਾ ਮੌਸਮ ਚੱਲ ਰਿਹਾ ਹੈ, ਤਾਂ ਸਰਦੀ ਦੇ ਮੌਸਮ ਵਿੱਚ ਦੇਸੀ ਮੁਰਗੀ ਨੂੰ ਕਾਫੀ ਬਿਮਾਰੀਆਂ ਆਉਂਦੀਆਂ ਹਨ। ਤਾਂ ਜਿਵੇਂ ਬਿਮਾਰੀਆਂ, ਮੁਰਗੀ ਪੰਖ ਖਿਲਾਰ ਕੇ ਇੱਕ ਥਾਂ 'ਤੇ ਖੜ੍ਹੀ ਰਹਿੰਦੀ ਹੈ। ਜਿਵੇਂ ਦੇਖੋ, ਕੁਝ ਖਾਂਦੀ ਪੀਂਦੀ ਨਹੀਂ, ਤਾਂ ਇੱਕ ਜਗ੍ਹਾ 'ਤੇ ਇਕੱਠੀ ਜਿਹੀ ਬਣ ਕੇ ਖੜ੍ਹੀ ਹੈ ਅਤੇ ਮੁਰਗੀ ਨੂੰ ਘਰ ਘਰ ਦੀ ਆਵਾਜ਼, ਉੱਪਰ ਦੀ ਮੂੰਹ ਫੁਲਾ ਕੇ ਸਾਹ ਲੈਣਾ, ਤਾਂ ਛਿੱਕਾਂ, ਖਾਂਸੀ, ਤਾਂ ਬੈਕਟੀਰੀਆ ਤੋਂ ਇਨਫੈਕਸ਼ਨ ਦੀ ਬਿਮਾਰੀ, ਤਾਂ ਨੱਕ 'ਚੋਂ ਪਾਣੀ ਆਉਣਾ, ਅੱਖਾਂ 'ਚੋਂ ਸੋਜ, ਇਹ ਸਾਰੀਆਂ ਬਿਮਾਰੀਆਂ CRD ਦੇ ਲੱਛਣ ਹਨ। ਤਾਂ ਇਹ ਬਿਮਾਰੀ ਜ਼ਰੂਰੀ ਨਹੀਂ ਸਰਦੀਆਂ ਵਿੱਚ ਆਉਂਦੀ, ਤਾਂ ਇਹ ਗਰਮੀਆਂ ਵਿੱਚ ਵੀ ਬਿਮਾਰੀ ਮੁਰਗੀਆਂ ਨੂੰ ਲੱਗ ਜਾਂਦੀ ਹੈ। ਇਹ ਬਿਮਾਰੀ ਇਸ ਕਾਰਨ ਕਰਕੇ ਲੱਗਦੀ ਹੈ ਕਿ ਫਾਰਮ ਦੀ ਸਫਾਈ ਨਾ ਹੋਣਾ, ਫਾਰਮ 'ਚੋਂ ਕਾਫੀ ਗੰਦਗੀ ਹੋਣੀ, ਇਸ ਕਰਕੇ ਇਹ ਬਿਮਾਰੀਆਂ ਮੁਰਗੀ ਨੂੰ ਲੱਗਦੀਆਂ ਹਨ। ਤਾਂ ਮੁਰਗੀਆਂ ਮਰਨੀਆਂ ਸਟਾਰਟ ਹੋ ਜਾਂਦੀਆਂ ਹਨ, ਤਾਂ ਬਿਮਾਰੀ ਕੰਟਰੋਲ ਨਹੀਂ ਹੁੰਦੀ। ਤਾਂ ਕਾਫੀ ਦਵਾਈਆਂ ਦੇਣ ਦੇ ਬਾਵਜੂਦ ਵੀ ਇਹ ਬਿਮਾਰੀ ਕੰਟਰੋਲ ਨਹੀਂ ਹੁੰਦੀ। ਤਾਂ ਕਈ ਦਵਾਈਆਂ ਕਈ ਕਿਸਮ ਦੀਆਂ ਪਾਉਂਦੇ ਹਨ, ਤਾਂ ਫਿਰ ਵੀ ਬਿਮਾਰੀ ਨਾ ਬਰਾਬਰ ਦੇ ਕੰਟਰੋਲ ਨਹੀਂ ਹੁੰਦੀ ਹੈ। ਤਾਂ ਇਸ ਬਿਮਾਰੀ ਨੂੰ ਠੀਕ ਕਰਨ ਲਈ ਇੱਕ ਪਾਊਡਰ ਆਉਂਦਾ ਹੈ, ਤਾਂ ਤੁਹਾਨੂੰ ਇਸ ਵੀਡੀਓ 'ਚ ਪਾਊਡਰ ਦੱਸਿਆ ਜਾਵੇਗਾ, ਪਾਊਡਰ ਦਾ ਨਾਮ ਕੀ ਹੈ ਅਤੇ ਪਾਊਡਰ ਕਿੰਨੀ ਕਿੰਨੀ ਮਾਤਰਾ 'ਚ ਪਾਊਡਰ ਪਾਉਣਾ ਹੈ।
ਅੱਜ ਤੁਹਾਨੂੰ ਵੀਡੀਓ 'ਚ ਇਹ ਸਾਰਾ ਕੁਝ ਦੱਸਿਆ ਜਾਵੇਗਾ, ਤਾਂ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਬਲਕਿ ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਹੋਰ ਵੀ ਮੁਰਗੀ ਪਾਲਣ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਮਿਲ ਸਕਣ। ਤਾਂ ਤੁਹਾਨੂੰ ਲੈ ਚੱਲਦੇ ਹਾਂ ਪਾਊਡਰ ਵੱਲ, ਪਾਊਡਰ ਦਿਖਾਦੇ ਹਾਂ ਕਿਹੜਾ ਪਾਊਡਰ ਪਾਇਆ ਜਾਂਦਾ ਹੈ। ਬੰਨ੍ਹ ਕੇ ਰੱਖਾ ਹੈ ਲਿਫਾਫੇ 'ਚ। ਤਾਂ ਦੇਖੋ, ਇਹ ਪਾਊਡਰ ਹੈ vendox-n ਪਾਊਡਰ। ਇਹ 1 ਗ੍ਰਾਮ 5 ਲੀਟਰ ਪਾਣੀ 'ਚੋਂ 4-5 ਦਿਨ ਲਈ ਪਾਉਣਾ ਹੈ, ਤਾਂ ਹੀ CRD ਬਿਮਾਰੀ ਦੂਰ ਹੋਵੇਗੀ ਮੁਰਗੀਆਂ ਦੀ। ਤਾਂ ਫਿਰ ਦੁਬਾਰਾ ਦਿਖਾ ਦਿੰਦੇ ਹਾਂ, ਇਹ ਪਾਊਡਰ ਹੈ vendox-n ਪਾਊਡਰ। ਤਾਂ ਇਸ ਦਾ ਪ੍ਰਿੰਟ ਹੈ 800 ਰੁਪਏ। ਇਹ ਪਾਊਡਰ ਜਿਹੜੇ ਸ਼ੋਪ ਮੈਡੀਕਲ ਪਸ਼ੂ ਪਾਲਣ ਦੀਆਂ ਦਵਾਈਆਂ ਵੇਚਦੇ ਹਨ, ਉਹਨਾਂ ਤੋਂ ਇਹ ਪਾਊਡਰ ਮਿਲ ਜਾਵੇਗਾ, ਜਾਂ ਕਿਸੇ ਮੁਰਗੀ ਪਾਲਣ ਵਾਲੇ ਤੋਂ ਪਾਊਡਰ ਮਿਲ ਜਾਵੇਗਾ। ਜਿਹੜੇ ਵੱਡੇ ਵੱਡੇ ਆਂਡਾ ਫਾਰਮਿੰਗ ਦਾ ਕੰਮ ਕਰਦੇ ਹਨ, ਉਹਨਾਂ ਤੋਂ ਪਾਊਡਰ ਇਹ ਮਿਲ ਜਾਵੇਗਾ। ਤਾਂ ਇਹ ਪਾਊਡਰ ਪਾਉਣ ਨਾਲ ਹੀ CRD ਬਿਮਾਰੀ ਦੂਰ ਜਾਵੇਗੀ, ਬਲਕਿ ਹੋਰ ਕੋਈ ਦਵਾਈ ਪਾਉਣ ਨਾਲ ਨਹੀਂ। ਤਾਂ ਇਹ ਪਾਊਡਰ ਜਦੋਂ ਵੀ ਮੁਰਗੀਆਂ ਨੂੰ ਘਰ ਘਰ ਦੀ ਆਵਾਜ਼ ਆਵੇ, ਨੱਕ 'ਚੋਂ ਪਾਣੀ ਕਰਨ ਜਾਂ ਅੱਖਾਂ ਦੀ ਸੋਜ ਹੋਵੇ ਜਾਂ ਉੱਪਰ ਦੀ ਮੂੰਹ ਫੁਲਾ ਕੇ ਸਾਹ ਲੈਣ, ਤਾਂ vendox-n ਪਾਊਡਰ ਜ਼ਰੂਰ ਦਿਓ, ਤਾਂ ਹੀ ਬਿਮਾਰੀਆਂ ਦੀ ਰੋਕਥਾਮ ਹੋ ਸਕਦੀ ਹੈ।